ਮੇਰਾ ਨਾਮ ਦਵਿੰਦਰ ਸਿੰਘ, ਪਿੰਡ ਰਾਜਪੁਰਾ।
ਕੀ ਕੰਮ ਕਰਦੇ ਹੋ?
ਮੈਂ ਪੰਜਾਬ ਪੁਲਿਸ ਦੇ ਵਿੱਚ ASI retire ਹੋਇਆ।
ਜੀ, ਅੱਜ ਕੀ ਘਟਨਾ ਹੋਈ ਤੇ ਕਿੰਨੇ ਕੁ ਵਜੇ ਤੁਸੀਂ ਰਾਤ ਪਏ ਸੀ?
ਘਟਨਾ ਕੀ, ਰਾਤ ਅਸੀਂ ਦੋਹੇ ਮੀਆਂ ਬੀਬੀ ਰਾਤ ਨੂੰ 8 ਕੁ ਵਜੇ, 8, 8:30 ਵਜੇ ਰੋਟੀ ਖਾ ਕੇ ਪੈ ਗਏ ਸੀ। ਬੱਚੇ ਗਏ ਨੇ ਬਾਹਰ ਤੇ ਸਵੇਰੇ ਜਦ 4 ਕੁ ਵਜੇ ਉੱਠੇ, ਅਸੀਂ ਜਾਣਾ ਸੀ ਇਹ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਸਵੇਰੇ 4 ਕੁ ਵਜੇ ਘਰ ਦੇ ਉੱਠੇ, ਜਦ ਦੇਖਿਆ ਲੌਕ ਲੱਗਿਆ ਪਿਆ ਸਾਡੇ ਜਿਹੜਾ ਦੂਸਰੇ ਬੈੱਡਰੂਮ 'ਚ। ਘਰਦਿਆਂ ਨੇ ਮੈਨੂੰ ਉਠਾਲਿਆ ਵੀ ਉਹ ਬੈੱਡਰੂਮ ਦਾ ਲੌਕ ਲੱਗਿਆ ਪਿਆ। ਉਹਨਾਂ ਨੇ ਉਠਾਲ ਕੇ ਜਦ ਮੈਨੂੰ ਪੁੱਛਿਆ ਵੀ ਇਹ ਲੌਕ ਕਿਹਨੇ ਲਾਇਆ, ਜਦ ਮੈਂ ਆ ਕੇ ਚੈੱਕ ਕੀਤਾ ਤਾਂ ਲੌਕ ਲੱਗਿਆ ਪਿਆ ਸੀ। ਤਾਂ ਸਾਡਾ ਦਿਮਾਗ ਵੈਸੇ ਹੀ ਘੁੰਮ ਗਿਆ ਵੀ ਇਹ ਲੌਕ ਕਿਹਨੇ ਲਾਇਆ। ਤਾਂ ਮੈਂ ਬਾਹਰ ਦੀ ਜਾ ਕੇ ਪਿਛਲੀ ਗੈਲਰੀ ਵਿੱਚ ਜਾ ਕੇ ਦੇਖਿਆ ਤਾਂ ਗਰਿੱਲ ਪੱਟ ਕੇ ਚੋਰਾਂ ਨੇ ਅੰਦਰ ਐਂਟਰ ਹੋ ਕੇ ਸਾਰਾ ਸਮਾਨ ਚੋਰੀ ਕਰਕੇ ਸਾਡਾ ਲੈ ਗਏ।
ਗਰਿੱਲ ਕੋਈ ਖੜਕਾ ਵਗੈਰਾ ਨਹੀਂ ਪਤਾ ਲੱਗਿਆ?
ਕੋਈ ਖੜਕੇ ਦਾ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਅਗਲੇ ਬੈੱਡਰੂਮ 'ਚ ਅਸੀਂ ਪਏ ਸੀ, ਉੱਥੋਂ ਕੋਈ ਪਤਾ ਨਹੀਂ ਲੱਗਿਆ, ਪੱਖੇ ਦੀ ਆਵਾਜ਼ ਕਰਕੇ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਕਿੰਨੇ ਕੁ ਅੰਦਾਜ਼ਾ ਲੱਗਦਾ ਵੀ ਰਾਤ ਚੋਰੀ ਹੋਈ ਹੈ ਜੀ?
ਸਾਨੂੰ ਤਾਂ ਸਵੇਰੇ 4 ਕੁ ਵਜੇ ਉੱਠੇ ਹਾਂ ਅਸੀਂ, ਘਰ ਦੇ ਉੱਠੇ ਸੀ, ਸਵੇਰੇ ਜਾਣਾ ਸੀ ਬਾਬਾ ਜੀ ਦੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਤੇ ਸਵੇਰੇ ਉੱਠ ਕੇ ਪਤਾ ਲੱਗਿਆ ਸਾਨੂੰ।
ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਕੇ ਗਏ?
ਨੁਕਸਾਨ ਘੱਟ ਤੋਂ ਘੱਟ ਹੋ ਗਿਆ ਸਾਡਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਕਿੰਨਾ ਕੁ ਕੈਸ਼ ਜਾਂ ਸੋਨਾ?
ਕੈਸ਼ ਦੀ ਬੇਟੀ ਦਾ ਪਿਆ ਜੀ 50-60 ਕੁ ਹਜ਼ਾਰ ਰੁਪਈਆ ਇੱਥੇ, ਉਹ ਲੈ ਗਏ। ਬਾਕੀ ਸੋਨਾ ਸੀ, ਜ਼ਿਆਦਾਤਰ ਸੋਨਾ ਹੀ ਸੀ ਮੇਰਾ, ਉਹ ਲੈ ਗਏ ਚੱਕ ਕੇ ਸਾਰਾ ਕੁਛ।
ਕੋਈ ਮਾੜਾ ਮੋਟਾ ਕੋਈ ਸ਼ੱਕ ਸੁਭਾਅ ਹੋਵੇ ਕਿਸੇ ਤੇ ਜਾਂ ਕੋਈ?
ਨਹੀਂ, ਸ਼ੱਕ ਕਿਸੇ ਤੇ ਨਹੀਂ ਸੀ, ਕਿਸੇ ਨਹੀਂ ਸ਼ੱਕ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਆ ਭਾਈ ਆਪਦਾ ਵੀ ਜਿਹੜੇ ਚੋਰ ਚਪੱਟੇ ਨੇ ਉਹਨਾਂ ਨੂੰ ਟਰੇਸ ਕਰਨ, ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਤੇ ਪਰਿਵਾਰ ਪੁਲਿਸ ਪ੍ਰਸ਼ਾਸਨ ਪਹੁੰਚ ਗਏ ਸੀ?
ਹਾਂ, ਮੌਕੇ ਤੇ ਆਪਣਾ ASI ਕਾਲਾ ਝਾੜਾ ਇੰਚਾਰਜ, ਉਹ ਪਹੁੰਚ ਗਏ ਸੀ, ਆ ਕੇ ਚੈੱਕ ਕਰਕੇ ਚਲੇ ਗਏ। 9 ਕੁ ਵਜੇ ਕਹਿੰਦੇ ਵੀ ਫਿੰਗਰਪ੍ਰਿੰਟ ਵਾਲੇ ਆਉਣਗੇ ਤੇ ਦੁਬਾਰਾ ਫੇਰ ਦੇਖਦੇ ਹਾਂ ਹੁਣ ਅੱਗੇ ਕੀ ਕਾਰਵਾਈ ਕਰਨਗੇ।
ਆਰਮੀ ਚੋਂ ਰਿਟਾਇਰ ਹਾਂ। ਇਹ ਮੇਰੇ ਬ੍ਰਦਰ ਨੇ ASI, ਇਹ ਪੰਜਾਬ ਪੁਲਿਸ ਚੋਂ ਰਿਟਾਇਰ ਹੋਏ ਨੇ। ਇਹਨਾਂ ਦੇ ਰਾਤ ਜਾਣੀ ਕਿ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਆ, ਜਿਹੜੇ ਚੋਰੀ ਹੋਈ ਆ। ਵੈਸੇ ਤਾਂ ਇਹ ਕਿਸੇ ਭੇਤੀ ਦਾ ਕੰਮ ਆ, ਬਾਕੀ ਪ੍ਰਸ਼ਾਸਨ ਦੀ ਵੀ ਬਣਦੀ ਹੈ ਕਾਰਵਾਈ ਇਹਨਾਂ ਦੇ ਕਰਨ ਦੀ, ਕਿਉਂਕਿ ਨਸ਼ੇੜੀ ਜ਼ਿਆਦਾ ਹੋ ਰਹੇ ਨੇ ਅੱਜ ਕੱਲ੍ਹ। ਇਹਨਾਂ ਦੇ ਨਕੇਲ ਕਸੀ ਜਾਵੇ, ਕਿਉਂਕਿ ਪ੍ਰਸ਼ਾਸਨ ਜੇ ਇਹਨਾਂ ਤੇ ਨਕੇਲ ਪਾਊਗਾ ਤਾਂ ਆਪਣਾ ਬਚਤ ਹੋ ਸਕਦੀ ਆ, ਨਹੀਂ ਤਾਂ ਹੁਣ ਇਹ ਨਾਲ ਦੇ ਕਮਰੇ 'ਚ ਸੁੱਤੇ ਪਏ ਨੇ, ਇਹਨਾਂ ਨੂੰ ਭਿਣਕ ਨਹੀਂ ਲੱਗਣ ਦਿੱਤੀ ਇਹਨਾਂ ਨੇ। ਨਸ਼ੇੜੀਆਂ ਦੀ ਕੰਮ ਨੇ ਇਹ। ਜੇ ਪ੍ਰਸ਼ਾਸਨ ਨਹੀਂ ਇਹਨਾਂ ਤੇ ਨਸ਼ੇੜੀਆਂ ਤੇ ਕਾਰਵਾਈ ਕਰੂਗਾ, ਫਿਰ ਅੱਗੇ ਤਾਂ ਹੁਣ ਬੰਦੇ ਪਏ ਨੇ ਉਰੇ, ਇਹ ਤਾਂ ਦਿਨੇ ਆ ਕੇ ਵੀ ਡਾਕੇ ਮਾਰਨੇ ਸ਼ੁਰੂ ਕਰ ਦੇਣਗੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਘੱਟੋ ਘੱਟ 7-8 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ। ਪੰਜੀ ਪੰਜੀ ਕਰਕੇ ਪਤਾ ਨਹੀਂ ਕਿਵੇਂ ਜੋੜੀ ਸੀ ਇਹਨਾਂ ਨੇ। 24, 25, 32 ਸਾਲ ਇਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਕਰੀ ਆ। ਪੰਜੀ ਪੰਜੀ ਕਰਕੇ ਜੋੜ ਕੇ ਤਾਂ ਉਰੇ ਤੱਕ ਪਹੁੰਚੇ ਜੀ। ਉਹੀ ਸਾਰਾ 2 ਘੰਟੇ 'ਚ ਇਕੱਠਾ ਕਰਕੇ ਲੈ ਗਏ ਉਹ।
ਕਰਨ ਜੀ, ਅਗਰ ਗੱਲ ਕਰੀਏ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਸੁਰੱਖਿਅਤ ਨਹੀਂ ਤਾਂ ਆਮ ਲੋਕਾਂ ਨੂੰ ਕਿੰਨਾ ਕੁ ਤੁਸੀਂ ਦੇਖਦੇ ਹੋ?
ਆਮ ਲੋਕ ਕਿਹੜੇ ਸੁਰੱਖਿਆ ਨੇ ਜੀ? ਹੁਣ ਤਾਂ ਉਹ ਤੁਸੀਂ ਉਹ ਦਿਮਾਗ 'ਚ ਹੀ ਕੱਢ ਦਿਓ। ਹੁਣ ਤਾਂ ਦਿਨੇ ਹੁਣ ਤੁਹਾਡੇ ਸਾਹਮਣੇ ਆ, ਹੁਣ ਗਾਜਰਾਂ ਵਾਂਗੂ ਅੱਜ ਕੱਲ੍ਹ ਵੱਢ ਟੋਕਾ ਕਰਕੇ ਲੰਘ ਜਾਂਦੇ ਨੇ। ਅੱਜ ਕੱਲ੍ਹ ਤਾਂ ਪ੍ਰਸ਼ਾਸਨ ਦੀ ਕੋਈ ਹੈ ਹੀ ਨਹੀਂ। ਇਹ ਬਾਕੀ ਸਰਕਾਰਾਂ ਇਹੋ ਜਿਹੀਆਂ ਆ ਗਈਆਂ ਹੁਣ, ਨਲਾਇਕ ਸਰਕਾਰਾਂ ਨੇ। ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਕੋਈ ਰਾਤ ਨੂੰ PCR ਘੁੰਮਦੀ ਹੋਵੇ, ਪੈਟਰੋਲਿੰਗ ਹੁੰਦੀ ਹੋਵੇ ਪਿੰਡਾਂ ਦੇ ਵਿੱਚ। ਮਤਲਬ ਇਹ ਨਹੀਂ ਹੈਗਾ ਕੋਈ ਵੀ ਚੋਰ ਚਪੱਕਾ ਕੋਈ ਐਵੇਂ ਆ ਜੇ। ਰਾਤ ਨੂੰ ਪੰਜਾਬ ਪੁਲਿਸ ਵਗੈਰਾ ਜਿਵੇਂ ਆਪਣੇ ਲਾਏ ਹੋਏ ਨੇ, ਰਾਤ ਨੂੰ ਪੈਟਰੋਲਿੰਗ ਹੋਣੀ ਚਾਹੀਦੀ ਆ, ਪਹਿਰੇ ਲੱਗਣੇ ਚਾਹੀਦੇ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ ਵੀ ਜਿਹੜੇ ਚੋਰ ਚਪੱਕੇ ਨੇ ਇਹਨਾਂ ਤੇ ਸਖਤ ਕਾਰਵਾਈ ਕਰੀ ਜਾਵੇ ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਇਹੀ ਆ ਵੀ ਰਾਤ ਨੂੰ PCR ਘੁੰਮਣੀ ਚਾਹੀਦੀ ਆ ਪਿੰਡਾਂ ਦੇ ਵਿੱਚ ਵੀ ਤੇ ਬਾਕੀ ਪਹਿਰੇ ਲੱਗਣੇ ਚਾਹੀਦੇ ਨੇ।
ਕੀ ਨਾਮ ਹੈ ਜੀ?
ਮੇਰਾ SI Baljit Singh, ਚਾਰ ਚੌਂਕੀ ਕਾਲਾ ਝਾੜ।
ਸਰ, ਇੱਕ ਉਰੇ ਰਾਜਪੁਰੇ ਪਿੰਡ ਚੋਰੀ ਹੋਈ ਹੈ, ਕਿਵੇਂ ਕੀ ਗੱਲਬਾਤ ਹੋਈ?
ਜੀ ਹਾਂ, ਸਾਨੂੰ ਸਵੇਰੇ ਇਤਲਾਹ ਮਿਲੀ ਕਰੀਬ 7 ਵਜੇ, ਦਵਿੰਦਰ ਸਿੰਘ ਨੇ ਦਿੱਤੀ ਵੀ ਉਹਦੇ ਘਰ ਜਿਹੜਾ ਖੇਤਾਂ ਦੇ ਪਿੰਡ ਤੋਂ ਬਾਹਰ ਹੈ ਤੇ ਇਹਦੀ ਪਿੱਠ ਖੇਤਾਂ ਵੱਲ ਲੱਗਦੀ ਹੈ, ਵੀ ਉੱਥੇ ਰਾਤ ਚੋਰੀ ਹੋਈ ਹੈ। ਜਦੋਂ ਅਸੀਂ ਆ ਕੇ ਮੌਕਾ ਦੇਖਿਆ ਤਾਂ ਪਿੱਛੋਂ ਗਰਿੱਲ ਰਾਹੀਂ ਜਿਹੜਾ ਤੋੜ ਕੇ ਅੰਦਰ ਕੋਈ ਦਾਖਲ ਹੋਣਾ ਪੈ ਗਿਆ। ਇਹਦੇ ਅਸੀਂ ਜਿਹੜੀਆਂ ਟੈਕਨੀਕਲ ਟੀਮਾਂ, ਫਿੰਗਰਪ੍ਰਿੰਟ ਵਗੈਰਾ ਉਹ ਆ ਚੁੱਕੇ ਨੇ, ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨਾ ਕੁ ਨੁਕਸਾਨ ਦੀ ਜਾਣਕਾਰੀ ਉਸ ਪਿੰਡਾਂ ਦੀ?
ਫਿਲਹਾਲ ਤਾਂ ਪਰਿਵਾਰ ਵੱਲੋਂ ਜਿਹੜਾ ਚੈੱਕ ਕਰਕੇ ਦੱਸਿਆ ਜੋ, ਹਲੇ ਅਸੀਂ ਉਹਨਾਂ ਨੂੰ ਛੇੜਛਾੜ ਨਹੀਂ ਸੀ ਕਰਨ ਦਿੱਤੀ ਕਿਉਂਕਿ ਟੀਮਾਂ, ਫਿੰਗਰਪ੍ਰਿੰਟ ਟੀਮ ਆਈ ਹੋਈ ਹੈ। ਉਸ ਤੋਂ ਬਾਅਦ ਹੀ ਉਹ ਦੇਖਣਗੇ ਵੀ ਕੀ ਉਹਦਾ ਸਮਾਨ ਚੋਰੀ ਹੋਇਆ, ਕੀ ਰਹਿ ਗਿਆ, ਕੀ ਪਿਆ ਸੀ।
ਸਰ, ਲੱਗਦਾ ਨਹੀਂ ਵੀ ਜਿਵੇਂ ਚੋਰਾਂ ਨੂੰ ਕੋਈ ਬੇਖੌਫ ਹੋਏ ਖੜੇ ਨੇ ਵੀ ਇੰਨਾ ਵੀ ਡਰ ਭੌ ਨਹੀਂ ਲੱਗ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ ਬੇਖੌਫ ਵਾਲੀ ਤੇ, ਪਰੰਤੂ ਸਾਡੀਆਂ ਗਸ਼ਤਾਂ ਵੀ ਚੱਲਦੀਆਂ ਰਾਤ ਨੂੰ। ਫਿਰ ਵੀ ਚਲੋ ਇਹ ਗਾਇਬ ਗਾਇਬ ਹੁਣ ਹਨੇਰੇ ਦਾ ਫਾਇਦਾ ਉਠਾ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਲਦੀ ਇਹਨੂੰ ਟਰੇਸ ਕਰ ਲਾਂਗੇ।
ਪਿੰਡ ਵਾਲਿਆਂ ਵੱਲੋਂ ਕਿਹਾ ਯਾਰ ਵੀ PCR ਵਗੈਰਾ ਦੇ ਵੀ ਅਗਰ ਗੇੜੇ ਮਾਰੇ ਜਾਣ ਵੀ ਚਲੋ ਥੋੜਾ ਮੋਟਾ ਵੀ ਲੋਕਾਂ ਨੂੰ ਹੋ ਰਹਿੰਦੇ ਵੀ ਗੇੜੇ ਮਾਰੇ ਜਾ ਰਹੇ ਨੇ ਰਾਤ ਨੂੰ?
ਬਿਲਕੁਲ, ਰਾਤੀ ਸਾਡੇ ਗਸ਼ਤ ਆਉਂਦੀ ਹੈ, 11 ਤੋਂ 4 ਪੱਕੀਆਂ ਗਸ਼ਤਾਂ ਨੇ। ਵੈਸੇ ਵੀ ਗਾਹੇ ਬਗਾਹੇ ਦਿਨ ਨੂੰ ਵੀ, ਰਾਤ ਨੂੰ ਵੀ ਤੇ ਪੱਕੀ ਵੀ ਜਾਂਦੇ। ਉਹ ਤੋਂ ਇਲਾਵਾ ਮੈਂ ਵੀ ਗਸ਼ਤ ਜਾਂਦਾ ਸੀ ਰਾਤ ਨੂੰ। ਤੇ ਬਾਕੀ ਕੈਮਰੇ ਅਸੀਂ ਦੇਖ ਰਹੇ ਹਾਂ, ਟੀਮਾਂ ਲੱਗੀਆਂ ਹੋਈਆਂ ਨੇ ਜੀ, ਜੋ ਵੀ ਸੁਰਾਗ ਲੱਗਦਾ ਉਹਦੇ ਮੁਤਾਬਕ ਜਲਦੀ ਇਹਨੂੰ ਟਰੇਸ ਕਰ ਲਾਂਗੇ।